सीएम साहब ने सारे निर्देश दितते कि सारे अपनीयां जिला इकाईयां नु डिस्ट्रिक्ट यूनिट्स नु तहसील यूनिट्स नु दिशा निर्देश दित दे कि पब्लिक ਦੇ ਕੰਮ ਬਿਲਕੁਲ ਕਰਪਸ਼ਨ ਫਰੀ ਮੈਨਰ ਦੇ ਵਿੱਚ ਤੇ ਬਿਲਕੁਲ ਸੁਖਾਲੇ ਢੰਗ ਨਾਲ ਬਿਨਾ ਪਬਲਿਕ ਦੇ ਹਰਾਸਮੈਂਟ ਦੇ ਕੀਤੇ ਜਾਣ ਤਾਂ ਜੋ ਪਬਲਿਕ ਨੂੰ ਸਰਕਾਰ ਜੋ ਵੀ ਸੇਵਾਵਾਂ ਦਿੰਦੀਆਂ ਹੈ ਉਹ ਬਿਲਕੁਲ ਨਿਰਵਿਗੰਨ ਤਰੀਕੇ ਦੇ ਨਾਲ ਤੇ ਸੁਖਾਲੇ ਤਰੀਕੇ ਨਾਲ ਦਿੱਤੀਆਂ ਜਾ ਸਕਣ ਕਈ ਈਸ਼ੂ ਸੀਐਮ ਸਾਹਿਬ ਦੇ ਸਾਹਮਣੇ ਆਏ ਜਿਨ੍ਹਾਂ ਦਾ ਉਹਨਾਂ ਨੇ ਮੌਕੇ ਤੇ ਹੀ ਫੈਸਲਾ ਲਿੱਤਾ ਪੀਡਬਲੂਡੀ ਨੇ ਉਹਨਾਂ ਦੇ ਧਿਆਨ ਵਿੱਚ ਲਿਆਉਂਦਾ ਕਿ ਉਹਨਾਂ ਨੂੰ ਵੀ ਅਪ੍ਰੈਲ ਚ ਬਜਟ ਆਂਦਾ ਹੈ ਜਦ ਤੱਕ ਟੈਂਡਰਿੰਗ ਖਤਮ ਹੁੰਦੀ ਹੈ ਉਦੋਂ ਤੱਕ ਮੌਨਸੂਨ ਸ਼ੁਰੂ ਹੋ ਜਾਂਦੇ ਨੇ ਬਰਸਾਤਾਂ ਦੇ ਵਿੱਚ ਜਿਹੜੇ ਸੜਕਾਂ ਦੇ ਕੰਮ ਕੀਤੇ ਜਾਂ ਤਾਂ ਸੜਕਾਂ ਬਹੁਤ ਛੇਤੀ ਖਰਾਬ ਹੋ ਜਾਂਦੀਆਂ ਹਨ ਇਸ ਲਈ ਉਹਨਾਂ ਦੇ ਕੇਸ ਦੇ ਵਿੱਚ ਵੀ ਇਹ ਫੈਸਲਾ ਕੀਤਾ ਗਿਆ ਕਿ ਬਜਟ ਐਡਵਾਂਸ ਵਿੱਚ ਦੱਸ ਦਿਓ ਤਾਂ ਜੋ ਆਪਣੀ ਟੈਂਡਰਿੰਗ ਕਰ ਲੈਣ ਤੇ ਮਾਰਚ ਅੰਤ ਦੇ ਵਿੱਚ ਜਦ ਸਰਦੀ ਮੁੱਕਦੀ ਹੈ ਉਦੋਂ ਤੋਂ ਹੀ ਸੜਕਾਂ ਦੀ ਉਸਾਰੀ ਸ਼ੁਰੂ ਕਰਦੇ ਐਗਰੀਕਲਚਰ ਵਿਭਾਗ ਨੇ ਦੱਸਿਆ ਕਿ ਕਿਉਂਕਿ ਹੁਣ ਆਰਡੀਐਫ ਦੇ ਫੰਡਸ ਨਹੀਂ ਆ ਰਹੇ ਇਸ ਪਿਛੇ ਮੰਡੀ ਬੋਰਡ ਦੇ ਕਾਫੀ ਇੰਜੀਨੀਅਰ ਇਸ ਟਾਈਮ ਅੰਡਰ ਵਰਕ ਨੇ ਉਸ ਲਈ ਫੈਸਲਾ ਕੀਤਾ ਗਿਆ ਕਿ ਦੂਸਰੇ ਵਿਭਾਗਾਂ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਕੰਮ ਉਹਨਾਂ ਦੀਆਂ ਸੇਵਾਵਾਂ ਲਿੱਥੀਆਂ ਜਾਣ ਗਿਆ ਜਾਂ ਦੂਜੇ ਵਿਭਾਗਾਂ ਦੇ ਕੰਮ ਉਹਨਾਂ ਨੂੰ ਦਿੱਤੇ ਜਾਣਗੇ ਤਾਜੋ ਰਾਜ ਦੇ ਜਿਹੜੇ ਵੀ ਕੰਮ ਨੇ ਉਹਨਾਂ ਨੂੰ ਸਪੀਡ ਨਾਲ ਕੀਤਾ ਜਾ ਸਕੀ। ਵਾਟਰ ਰਿਸੋਰਸਸ ਵਿਭਾਗ ਜੀ ਨੂੰ ਜਿਹੜਾ ਇਰੀਗੇਸ਼ਨ ਕਹਿੰਦੇ ਸੀ ਉਹਨਾਂ ਨੇ ਕਿਹਾ ਕਿ ਸਾਨੂੰ ਸਾਲ ਸਿਰਫ ਦੋ ਵਾਰ ਹੀ ਬੰਦੀ ਮਿਲਦੀ ਹੈ। ਤੋਂ ਪਹਿਲੀ ਬੰਦੀ ਸਾਨੂੰ ਅਪ੍ਰੈਲ ਐਂਡ ਮਈ ਦੇ ਵਿੱਚ ਮਿਲਦੀ ਹੈ। ਟੈਂਡਰਿੰਗ ਵਗੈਰਾ ਕਰਦੇ ਕਰਦੇ ਸਾਡਾ ਬੰਦੀ ਦਾ ਟਾਈਮ ਲੰਘ ਜਾਂਦਾ ਹੈ। ਤੋਂ ਅਸੀਂ ਇਸ ਲਈ ਆਪਣਾ ਫੰਡ ਯੂਟਿਲਾਈਜ਼ ਕਰਨ ਦੇ ਵਿੱਚ ਲੇਟ ਹੋ ਜਾਂਦੇ ਆ। ਦੂਜੀ ਬੰਦੀ ਦੇ ਦੌਰਾਨ ਹੀ ਸਾਨੂੰ ਸਾਰੇ ਕੰਮ ਕਰਨੇ ਪੈਂਦੇ ਨੇ। ਤੋਂ ਉਹਨਾਂ ਨੇ ਵਿੱਤ ਵਿਭਾਗ ਨੂੰ ਨਾਲ ਦੀ ਨਾਲ ਨਿਸ਼ਾਨੇ ਦੇ ਦੇਸ਼ ਦਿੱਤੇ ਕਿ ਇਰੀਗੇਸ਼ਨ ਵਿਭਾਗ ਨੂੰ ਦਸੰਬਰ ਅੰਤ ਜਾਂ ਜਨਵਰੀ ਦੇ ਸ਼ੁਰੂ ਦੇ ਵਿੱਚ ਹੀ ਦੱਸ ਦਿੱਤਾ ਜਾਏ ਕਿ ਉਹਨਾਂ ਨੂੰ ਕਿੰਨਾ ਬਜਟ ਦੇਣਾ ਹੈ ਅਗਲੇ ਸਾਲ ਤਾਂ ਜੋ ਉਸ ਮੁਤਾਬਕ ਆਪਣੇ ਕੰਮਾਂ ਦੇ ਟੈਂਡਰ ਵਗੈਰਾ ਪਹਿਲਾਂ ਹੀ ਇਸ਼ੂ ਕਰਕੇ ਟੈਂਡਰ ਵਗੈਰਾ ਅਪਰੂਵਲ ਦੀ ਕਾਰਵਾਈ ਕਰ ਲੈਣ ਤਾਂ ਜੋ ਜਦਬੰਦੀ ਆਏ ਪਹਿਲੀ ਬੰਦੀ ਦਾ ਵੀ ਪੂਰਾ ਫਾਇਦਾ ਉਠਾ ਸਕਣ ਤੇ ਦੂਸਰੀ ਬੰਦੀ ਦਾ ਸਾਰੇ ਵਿਭਾਗਾਂ ਨੂੰ ਉਹਨਾਂ ਨੇ ਸਖਤ ਨਿਸ਼ਾ ਨਿਰਦੇਸ਼ ਦਿੱਤੇ ਜਿੰਨਾ ਵੀ ਬਜਟ ਹਰ ਵਿਭਾਗ ਨੂੰ ਅਲੋਕੇਟ ਹੋਇਆ ਹਰ ਵਿਭਾਗ ਉਪਰਾਲਾ ਕਰੇ ਕਿ ਉਹ ਸਾਰਾ ਬਜਟ 31 ਮਾਰਚ ਤੋਂ ਪਹਿਲਾਂ ਪਹਿਲਾਂ ਯੂਟਿਲਾਈਜ਼ ਹੋ ਜਾਏ ਤਾਂਕਿ ਜੋ ਬਜਟ ਸਰਕਾਰ ਨੇ ਲੋਕਾਂ ਦੇ ਹਿੱਤ ਦੇ ਕੰਮਾਂ ਦੇ ਲਈ ਯਰਮਾਰਕ ਕੀਤਾ ਹੈ ਉਹਦਾ ਲਾਭ ਐਕਚੁਅਲੀ ਲੋਕਾਂ ਨੂੰ ਪਹੁੰਚ ਸਕੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਜਿਸ ਦੇ ਵਿੱਚ ਉਹਨਾਂ ਨੇ ਰਾਜ ਦੇ ਵਿੱਚ ਹੋ ਰਹੇ ਵਿਕਾਸ ਦੇ ਕੰਮ ਜਿਹੜੇ ਵੱਖ-ਵੱਖ ਵਿਭਾਗ ਕਰ ਰਹੇ ਨੇ ਉਹਨਾਂ ਦਾ ਬੜਾ ਵੇਰਵੇ ਸਹਿਤ ਜਾਇਜ਼ਾ ਲਿਆ ਸਾਰੇ ਵਿਭਾਗਾਂ ਨੂੰ ਉਹਨਾਂ ਨੇ ਸਖਤ ਨਿਰਦੇਸ਼ ਦਿੱਤੇ ਕਿ ਜਿਹੜੇ ਵੀ ਕੰਮ ਜਿੰਨਾ ਵੀ ਬਜਟ ਹਰ ਵਿਭਾਗ ਨੂੰ ਅਲੋਕੇਟ ਹੋਇਆ ਹੈ ਹਰ ਵਿਭਾਗ ਉਪਰਾਲਾ ਕਰੇ ਕਿ ਉਹ ਸਾਰਾ ਬਜਟ 31 ਮਾਰਚ ਤੋਂ ਪਹਿਲਾਂ ਪਹਿਲਾਂ ਯੂਟਿਲਾਈਜ਼ ਹੋ ਜਾਏ ਤਾਂਕਿ ਜੋ ਬਜਟ ਸਰਕਾਰ ਨੇ ਲੋਕਾਂ ਦੇ ਹਿੱਤ ਦੇ ਕੰਮਾਂ ਦੇ ਲਈ ਇਅਰਮਾਰਕ ਕੀਤਾ ਹੈ ਉਹਦਾ ਲਾਭ ਐਕਚੁਅਲੀ ਲੋਕਾਂ ਨੂੰ ਪਹੁੰਚ ਸਕੇ ਵੱਖ-ਵੱਖ ਵਿਭਾਗਾਂ ਦੀ ਕਾਰਵਾਈ ਬੜੇ ਵੇਰਵੇ ਨਾਲ ਸੀਐਮ ਸਾਹਿਬ ਨੇ ਰਿਵਿਊ ਕੀਤੀ ਰਿਵਿਊ ਕਰਦੇ ਹੋਏ ਕਈ ਇਸ਼ੂਜ਼ ਉਹਨਾਂ ਦੇ ਸਾਹਮਣੇ ਆਏ ਜੀ ਜੀ ਸਪੀਸ ਕਰਦੇ ਹੋਏ ਇਸ ਕਰਕੇ ਕੰਟੀਨਿਊ ਜੇ ਰਿਵਿਊ ਕਰਦੇ ਹੋਏ ਕਈ ਇਸ਼ੂਜ਼ ਸੀਐਮ ਸਾਹਿਬ ਦੇ ਸਾਹਮਣੇ ਆਏ ਜਿਨ੍ਹਾਂ ਦਾ ਉਹਨਾਂ ਨੇ ਮੌਕੇ ਤੇ ਹੀ ਫੈਸਲਾ ਲਿੱਤਾ ਫਾਰ ਐਗਜ਼ਾਮਪਲ ਵਾਟਰ ਰਿਸੋਰਸਸ ਵਿਭਾਗ ਜੀ ਨੂੰ ਡਿਗਰੀਗੇਸ਼ਨ ਕਹਿੰਦੇ ਸੀ ਉਹਨਾਂ ਨੇ ਕਿਹਾ ਕਿ ਸਾਨੂੰ ਸਾਲ ਚ ਸਿਰਫ ਦੋ ਵਾਰੀ ਬੰਦੀ ਮਿਲਦੀ ਹੈ ਤਾਂ ਪਹਿਲੀ ਬੰਦੀ ਸਾਨੂੰ ਅਪ੍ਰੈਲ ਐਂਡ ਮਈ ਦੇ ਵਿੱਚ ਮਿਲਦੀ ਹੈ ਤੇ ਜਿਹੜਾ ਸਾਡਾ ਬਜਟ ਜਦ ਅਪ੍ਰੈਲ ਦੇ ਵਿੱਚ ਆਉਂਦਾ ਹੈ ਤਾਂ ਉਸ ਤੋਂ ਬਾਅਦ ਟੈਂਡਰਿੰਗ ਵਗੈਰਾ ਕਰਦੇ ਕਰਦੇ ਸਾਡਾ ਬੰਦੀ ਦਾ ਟਾਈਮ ਲੰਘ ਜਾਂਦਾ ਹੈ ਤਾਂ ਅਸੀਂ ਇਸ ਲਈ ਆਪਣਾ ਫੰਡ ਯੂਟਿਲਾਈਜ਼ ਕਰਨ ਦੇ ਵਿੱਚ ਲੇਟ ਹੋ ਜਾਂਦੇ ਆ ਦੂਜੀ ਬੰਦੀ ਦੇ ਦੌਰਾਨ ਹੀ ਸਾਨੂੰ ਸਾਰੇ ਕੰਮ ਕਰਨੇ ਪੈਂਦੇ ਨੇ ਤਾਂ ਉਹਨਾਂ ਨੇ ਵਿੱਤ ਵਿਭਾਗ ਨੂੰ ਨਾਲ ਦੀ ਨਾਲ ਨਿਸ਼ਾਨੇ ਦੇ ਦੇਸ਼ ਦਿੱਤੇ ਕਿ ਇਰੀਗੇਸ਼ਨ ਵਿਭਾਗ ਨੂੰ ਦਸੰਬਰ ਅੰਤ ਜਾਂ ਜਨਵਰੀ ਦੇ ਸ਼ੁਰੂ ਦੇ ਵਿੱਚ ਹੀ ਦੱਸ ਦਿੱਤਾ ਜਾਏ ਕਿ ਉਹਨਾਂ ਨੂੰ ਕਿੰਨਾ ਬਜਟ ਦੇਣਾ ਹੈ ਅਗਲੇ ਸਾਲ ਤਾਂ ਜੋ ਉਸ ਮੁਤਾਬਕ ਆਪਣੇ ਕੰਮਾਂ ਦੇ ਟੈਂਡਰ ਵਗੈਰਾ ਪਹਿਲਾਂ ਹੀ ਇਸ਼ੂ ਕਰਕੇ ਟੈਂਡਰ ਵਗੈਰਾ ਅਪਰੂਵਲ ਦੀ ਕਾਰਵਾਈ ਕਰ ਲੈਣ ਤਾਂ ਜੋ ਜਦਬੰਦੀ ਆਏ ਪਹਿਲੀ ਬੰਦੀ ਦਾ ਵੀ ਪੂਰਾ ਫਾਇਦਾ ਉਠਾ ਸਕਣ ਤੇ ਦੂਸਰੀ ਬੰਦੀ ਦਾ ਵੀ ਇਸੇ ਤਰ੍ਹਾਂ ਪੀ ਡਬਲਯੂ ਡੀ ਨੇ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਕਿ ਬਰਸਾਤਾਂ ਉਹਨਾਂ ਨੂੰ ਵੀ April ਚ ਬਜਟ ਆਂਦਾ ਜਦ ਤੱਕ ਟੈਂਡਰਿੰਗ ਖਤਮ ਹੁੰਦੀ ਹੈ ਉਦੋਂ ਤੱਕ ਮੌਨਸੂਨ ਸੈਸ਼ਨ ਮੌਨਸੂਨ ਸ਼ੁਰੂ ਹੋ ਜਾਂਦੇ ਨੇ ਬਰਸਾਤਾਂ ਦੇ ਵਿੱਚ ਜਿਹੜੇ ਸੜਕਾਂ ਦੇ ਕੰਮ ਕੀਤੇ ਜਾਂ ਤਾਂ ਸੜਕਾਂ ਬਹੁਤ ਛੇਤੀ ਖਰਾਬ ਹੋ ਜਾਂਦੀਆਂ ਹਨ ਇਸ ਲਈ ਉਹਨਾਂ ਦੇ ਕੇਸ ਦੇ ਵਿੱਚ ਵੀ ਇਹ ਫੈਸਲਾ ਕੀਤਾ ਗਿਆ ਕਿ ਬਜਟ ਐਡਵਾਂਸ ਵਿੱਚ ਦੱਸ ਦਿਓ ਤਾਂ ਜੋ ਆਪਣੀ ਟੈਂਡਰਿੰਗ ਕਰ ਲੈਣ ਤੇ ਮਾਰਚ ਅੰਤ ਦੇ ਵਿੱਚ ਜਦ ਸਰਦੀ ਮੁੱਕਦੀ ਹੈ ਉਦੋਂ ਤੋਂ ਹੀ ਸੜਕਾਂ ਦੀ ਉਸਾਰੀ ਸ਼ੁਰੂ ਕਰ ਦੇਣ ਅਗਰੀਕਲਚਰ ਵਿਭਾਗ ਨੇ ਦੱਸਿਆ ਕਿ ਕਿਉਂਕਿ ਹੁਣ ਆਰਡੀਐਫ ਦੇ ਫੰਡਸ ਨਹੀਂ ਆ ਰਹੇ ਇਸ ਪਿਛੇ ਮੰਡੀ ਬੋਰਡ ਦੇ ਕਾਫੀ ਇੰਜੀਨੀਅਰ ਇਸ ਟਾਈਮ ਅੰਡਰ ਵਰਕ ਨੇ ਉਸ ਲਈ ਫੈਸਲਾ ਕੀਤਾ ਗਿਆ ਕਿ ਦੂਜੇ ਵਿਭਾਗਾਂ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਕੰਮ ਉਹਨਾਂ ਦੀਆਂ ਸੇਵਾਵਾਂ ਲਿੱਥੀਆਂ ਜਾਣਗੇ ਜਾਂ ਦੂਜੇ ਵਿਭਾਗਾਂ ਦੇ ਕੰਮ ਉਹਨਾਂ ਨੂੰ ਦਿੱਤੇ ਜਾਣਗੇ ਤਾਂ ਜੋ ਰਾਜ ਦੇ ਜਿਹੜੇ ਵੀ ਕੰਮ ਨੇ ਉਹਨਾਂ ਨੂੰ ਸਪੀਡ ਨਾਲ ਕੀਤਾ ਜਾ ਸਕੇ ਇਸੇ ਨਾਲ ਹੀ ਸੀਐਮ ਸਾਹਿਬ ਨੇ ਸਾਰਿਆਂ ਨੂੰ ਇਹ ਵੀ ਆਦੇਸ਼ ਦਿੱਤੇ ਕਿ ਸਾਰੇ ਆਪਣੀਆਂ ਜ਼ਿਲ੍ਹਾਈ ਕਾਇਆਂ ਨੂੰ ਡਿਸਟ੍ਰਿਕਟ ਯੂਨਿਟਸ ਨੂੰ ਤਹਿਸੀਲ ਯੂਨਿਟਸ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਪਬਲਿਕ ਦੇ ਕੰਮ ਬਿਲਕੁਲ ਕਰਪਸ਼ਨ ਫ੍ਰੀ ਮੈਨਰ ਦੇ ਵਿੱਚ ਤੇ ਬਿਲਕੁਲ ਸੁਖਾਲੇ ਢੰਗ ਨਾਲ ਬਿਨਾ ਪਬਲਿਕ ਦੇ ਹਰਾਸਮੈਂਟ ਦੇ ਕੀਤੇ ਜਾਣ ਤਾਂ ਜੋ ਪਬਲਿਕ ਨੂੰ ਸਰਕਾਰ ਜੋ ਵੀ ਸੇਵਾਵਾਂ ਦਿੰਦੀਆਂ ਹੈ ਉਹ ਬਿਲਕੁਲ ਨਿਰਵਿਘਨ ਤਰੀਕੇ ਦੇ ਨਾਲ ਤੇ ਸੁਖਾਲੇ ਤਰੀਕੇ ਨਾਲ ਦਿੱਤੀਆਂ ਜਾ ਸਕਣ ਸਸੇ ਕਿਹੜੇ ਇੰਪੋਰਟੈਂਟ ਵੱਡੇ ਵੱਡੇ ਪ੍ਰੋਜੈਕਟਸ ਜਿਨ੍ਹਾਂ ਨੂੰ ਲੋਖਤਤਾ ਗਿਆ ਇਹਨਾਂ ਤਰ੍ਹਾਂ ਦੇ ਕਿਡਾ ਐਜੂਕੇਸ਼ਨਲ ਕੇਂਦਰ ਕਿਰਨੇ ਨੇ ਜਿਵੇਂ ਤੁਸੀਂ ਜਾਣਦੇ ਹੋ ਇਰੀਗੇਸ਼ਨ ਦੇ ਵਿੱਚ ਸੀਐਮ ਸਾਹਿਬ ਨੇ ਪਿਛਲੇ ਸਾਲ ਤੋਂ ਹੀ ਇਹ ਕੈਂਪੇਨ ਚਲਾਇਆ ਹੋਇਆ ਹੈ ਕਿ ਖਾਲਾਂ ਦੀ ਸਫਾਈ ਕਰਨੀ ਹੈ ਜਿੱਥੇ-ਜਿੱਥੇ ਰਿਪੇਅਰ ਵਰਕਸ ਕਰਨੇ ਹਨ ਨਵੇਂ ਕੰਮ ਕਰਨੇ ਹਨ ਤਾਂ ਕਿ ਟੇਲਾਂ ਤੱਕ ਪਾਣੀ ਪਹੁੰਚੇ ਤਾਂ ਇਰੀਗੇਸ਼ਨ ਵਿਭਾਗ ਦਾ ਬਹੁਤ ਡਿਟੇਲ ਵਿੱਚ ਰਿਵਿਊ ਕੀਤਾ ਗਿਆ ਇਸੇ ਤਰ੍ਹਾਂ ਹੈਲਥ ਵਿਭਾਗ ਉਹਦੇ ਜਿਹੜੇ ਡਿਸਟ੍ਰਿਕਟ ਹਸਪੀਟਲਸ ਦੀ ਅਪਗ੍ਰੇਡੇਸ਼ਨ ਹੋਣੀ ਹੈ ਆਮ ਆਦਮੀ ਕਲੀਨਿਕਸ ਬਣਨੇ ਨੇ ਹੋਰ ਹੈਲਥ ਸੇਵਾਵਾਂ ਪਬਲਿਕ ਨੂੰ ਦੇਣੀਆਂ ਨੇ ਬੜਾ ਡਿਟੇਲਸ ਰਿਵਿਊ ਕੀਤਾ ਗਿਆ এডਿਕੇਸ਼ਨ ਜੋ ਵੀ ਸੀਐਮ ਸਾਹਿਬ ਦੇ ਤੁਸੀਂ ਰੋਜ਼ ਸੁਣਦੇ ਹੋ ਪ੍ਰਾਇਰੀਟੀ ਏਰੀਆਜ਼ ਦੇ ਸਾਰਿਆਂ ਨੂੰ ਸੀਐਮ ਸਾਹਿਬ ਨੇ ਬਹੁਤ ਵੇਰਵੇ ਨਾਲ ਰਿਵਿਊ ਕੀਤਾ ਸਰ ਕੋਈ ਟਾਈਮ ਬਾਉਂਡ ਕੀ ਕੀਤਾ ਵੀ ਇਸ ਟਾਈਮ ਤੱਕ ਜਿਵੇਂ ਮੈਂ ਪਹਿਲਾਂ ਹੀ ਕਿਹਾ ਜੀ ਕਿ ਉਹਨਾਂ ਨੇ ਟਾਈਮ ਬਾਉਂਡ ਕੀਤਾ ਕਿ ਜਿੰਨਾ ਵੀ ਕਿਸੇ ਵੀ ਵਿਭਾਗ ਨੂੰ ਬਜਟ ਦਿੱਤਾ ਗਿਆ ਵਿਭਾਗ ਯਕੀਨੀ ਬਣਾਏ कि मौजूदा वित्तीय साल यानी जो की 31 मार्च को खत्म हो रहा है उस तक विभाग अपने सारे पैसे यूटिलाइज करे कि पब्लिक ਨੂੰ ਉਹਦਾ ਪੂਰਾ ਲਾਭ ਪਹੁੰਚਾਈ। ਜਿਹੜੀ ਸਟੈਪਡਾ ਹਰਤਾਰ ਹੋਣ ਕਰਕੇ ਜਿਹਨਾਂ ਦੇ ਪ੍ਰਸ਼ਾਸਨਿਕ ਕੰਮ ਕਾਫੀ ਪ੍ਰਭਾਵਿਤ ਹੁੰਦਾ ਲੋਕਾਂ ਦੇ ਕੰਮ ਪਾ ਰਹੇ। ਉਹਨਾਂ ਨੂੰ ਮੱਗਾ ਦਾ ਕੋਈ ਸੁਖਿਮਤ ਨਹੀਂ ਚੀਕਾਈ ਕਰੋਗੇ। ਉਹਨਾਂ ਹਰ ਹਾਸਪਤਲ ਪਬਲਿਕ ਹੁੰਦੀ ਹੈ ਕਿਉਂਕਿ ਡਿਮਾਂਡ ਸਰਕਾਰ ਨਾਲ ਹੁੰਦੀ ਹੈ। ਅ ਜਿਵੇਂ ਤੁਸੀਂ ਜਾਣਦੇ ਹੋ ਕਿ ਕੱਲ ਹੀ ਕੈਬਨਿਟ ਸਬਕਮੇਟੀ ਨੇ ਮ ਸਾਫ ਦੇ ਨਾਲ ਮੀਟਿੰਗ ਕੀਤੀ ਹੈ ਇਹ অনਗoing ਪ੍ਰੋਸੈਸਰ ਸਰਕਾਰ ਦਾ ਪੂਰਾ ਉਪਰਾਲਾ ਹੈ ਉਹ ਜਿਹੜਾ ਮਿਨਿਸਟਰੀਅਲ ਸਟਾਫ ਹੈ ਉਹ ਸਾਡੇ ਪਰਿਵਾਰ ਦਾ ਹੀ ਹਿੱਸਾ ਨੇ ਕਿ ਉਹਨਾਂ ਨਾਲ ਮਿਲ ਬੈਠ ਕੇ ਕੋਈ ਅਜਿਹਾ ਹੱਲ ਕੱਢਿਆ ਜਾਵੇ ਜਿਸ ਦੇ ਨਾਲ ਸਰਕਾਰ ਨੂੰ ਵੀ ਮੁਸ਼ਕਲ ਨਾ ਆਏ ਤੇ ਸਾਡੇ ਜਿਹੜੇ ਮੁਲਾਜ਼ਮ ਸਾਥੀ ਨੇ ਉਹਨਾਂ ਦੀ ਵੀ ਹੱਕ ਰੀ ਹੋ ਜਾਵੇ ਹੱਕ ਰੀ ਹੋ ਜਾਵੇ ਸਰ ਕੱਲ ਦੀ ਮੀਟਿੰਗ ਤੋਂ ਬਾਅਦ ਮੁਲਾਜ਼ਮ ਸੰਤੁਸ਼ਟ ਨਹੀਂ ਸੀ ਇਲੈਕਸ਼ਨ ਤੋਂ ਲੈ ਕੇ ਕੋਈ ਡਿਸਕਸ਼ਨ ਹੋਈ ਸਰ ਨਹੀਂ ਇਸ ਬਾਰੇ ਕੋਈ ਡਿਸਕਸ਼ਨ ਨਹੀਂ ਹੋਈ ਜੀ ਸਰਕਾਰੀ ਸਕੀਮ ਸਭ ਜਿਹੜੀ ਘਰ ਘਰ ਪਹੁੰਚਣੀ ਸੀ ਉਸ ਨੂੰ ਲੈ ਕੇ ਵੀ ਕੋਈ ਚर्चा ਹੋਈ ਹੈ ਇਸ ਬਾਰੇ ਵੀ ਡਿਸਕਸ਼ਨ ਹੋਇਆ ਜੀ ਬਟ ਇਹ ਵੀ ਇੱਕ ਬਹੁਤ ਹੀ ਮਹੱਤਵਪੂਰਨ ਸਕੀਮ ਹੈ ਜਿਸ ਬਾਰੇ ਮਾਨਯੋਗ ਮੁੱਖ ਮੰਤਰੀ ਜੀ ਖੁਦ ਖੇਤੀ ਹੀ ਆਪ ਜੀ ਨੂੰ ਸਾਰਿਆਂ ਨੂੰ ਦੱਸ ਰਹੇ ਸੀ ਆਰਡੀਐਫ ਦੇ ਤੁਸੀਂ ਪੈਸੇ ਦੀ ਗੱਲ ਕੀਤੀ ਉਹ ਦੱਸ ਸਕਦੇ ਹੋ ਕਿੰਨਾ ਫਕਾਇਆ ਤੇ ਕੋਈ ਮੀਟਿੰਗ ਦੇ ਵਿੱਚ ਚਰਚਾ ਹੋਈ ਕਿ ਕੋਈ ਲੈਟਰ ਦੁਆਰਾ ਤੋਂ ਸੈਂਟਰ ਤੋਂ ਲਿਖਿਆ ਜਾਂਦਾ ਉਹ ਤੇ ਮੀਟਿੰਗ ਦੇ ਵਿੱਚ ਮੋਟੀ ਇੰਨੀ ਗੱਲ ਹੋਈ ਕਿ ਆਰਡੀਐਫ ਨਾ ਆਉਣ ਕਰਕੇ

ਔਰ ਆਲਰੇਡੀ ਅਪਰੂਵਡ ਕੰਮ ਨੇ ਸੀਐਮ ਸਾਹਿਬ ਦੀਆਂ ਜੋ ਅਨਾਉਂਸਮੈਂਟਸ ਹੋ ਚੁੱਕੀਆਂ ਨੇ ਉਹ ਸਾਰਿਆਂ ਨੂੰ ਟਾਈਮਲੀ ਤਰੀਕੇ ਦੇ ਨਾਲ ਇੰਪਲੀਮੈਂਟ ਕੀਤਾ ਜਾਵੇ ਕਿਉਂਕਿ ਅਨਾਉਂਸਮੈਂਟ ਹੋ ਜਾਂਦੀ ਹੈ ਗਰਾਊਂਡ ਲੈਵਲ ਤੇ ਡਿਲੀਵਰ ਨਹੀਂ ਹੋ ਪਦੀ ਜੇ ਇਹੀ ਪਰਪਸ ਸੀ ਹੈ ਅੱਜ ਦੀ ਮੀਟਿੰਗ ਦਾ ਕਿ ਜਿਹੜੀਆਂ ਸੀਐਮ ਸਾਹਿਬ ਦੀਆਂ ਅਨਾਉਂਸਮੈਂਟਸ ਹੁੰਦੀਆਂ ਉਹ ਬਜਟ ਦੇ ਵਿੱਚ ਇਨਕੋਰਪੋਰੇਟ ਹੋ ਕੇ ਉਹਨਾਂ ਦੇ ਲਈ ਪੈਸਾ ਐਲੋਕੇਟ ਕਰ ਦਿੱਤਾ ਜਾਂਦਾ ਹੈ ਅੱਜ ਦੀ ਰਿਵਿਊ ਦਾ ਪਰਪਸ ਇਹੀ ਸੀ ਕਿ ਉਹ ਪੈਸਾ ਖਰਚ ਹੋਏ ਤੇ ਜੋ ਸੀਐਮ ਸਾਹਿਬ ਦੀਆਂ ਅਨਾਉਂਸਮੈਂਟਸ ਨੇ ਉਹ ਐਕਚੁਅਲੀ ਗਰਾਊਂਡ ਤੇ ਹਾਪਨ ਹੋ ਕੱਤੀ ਮਾਰਚ ਤੱਕ ਸਾਰੇ ਡਿਪਾਰਟਮੈਂਟਸ ਨੂੰ ਕਿਹਾ ਹੈ ਕਿ ਜਿੰਨਾ ਵੀ ਉਹਨਾਂ ਦਾ ਬਜਟ ਨੇ ਜੋ ਵੀ ਉਹਨਾਂ ਨੂੰ ਬਜਟ ਦੇ ਵਿੱਚ ਪ੍ਰੋਜੈਕਟ ਸ਼ੇਅਰ ਮਾਰਕ ਕੀਤੇ ਗਏ ਨੇ ਉਹ ਸਾਰੇ ਕੱਤੀ ਮਾਰਚ ਤੱਕ ਖਤਮ ਹੋ ਜਾਣ ਇਹ ਤਾਂ ਸੀਐਮ ਸਾਹਿਬ ਦੀ ਸਟੈਂਡਿੰਗ ਕਮਿਟਮੈਂਟ ਹੈ ਜੀ ਇਹ ਡੀਸੀਜ਼ ਦੀ ਮੀਟਿੰਗ ਦੇ ਵਿੱਚ ਸੀਐਮ ਸਾਹਿਬ ਨੇ ਕਿਹਾ ਸੀ ਕਿਉਂਕਿ ਇਹ ਵਾਲਾ ਜਿਹੜਾ ਤੁਸੀਂ ਸਰਕਾਰ ਦੇ ਦੋ ਤਰ੍ਹਾਂ ਦੇ ਲੈਵਲ ਤੇ ਸਰਕਾਰ অপারেਟ ਕਰਦੀ ਹੈ ਇੱਕ ਜ਼ਿਲ੍ਹਾ ਪੱਧਰ ਤੇ ਫੀਲਡ ਦੇ ਆਫੀਸਰਜ਼ ਡੀਸੀ ਤੇ ਇੱਕ ਪਾਲਿਸੀ ਮੇਕਿੰਗ ਬਾਡੀਜ਼ ਤੇ ਜਾਂ ਹਾਇਰ ਲੈਵਲ ਤੇ ਐਡਮਿਨਿਸਟ੍ਰੇਟਿਵ ਸੈਕਟਰੀਜ਼ ਅੱਜ ਐਡਮਿਨਿਸਟ੍ਰੇਟਿਵ ਸੈਕਟਰੀਜ਼ ਦੀ ਨਾਲ ਮੀਟਿੰਗ ਹੋਈ ਉਹਦੇ ਵਿੱਚ ਜਨਰਲੀ ਸੀਐਮ ਸਾਹਿਬ ਨੇ ਕਿਹਾ ਕਿ ਆਪਣੇ ਆਪਣੀਆਂ ਵਿਭਾਗੀਕਾਈਆਂ ਜਿਹੜੀਆਂ ਜ਼ਿਲ੍ਹਾ ਪੱਧਰ ਦੀਆਂ ਨੇ ਉਹਨਾਂ ਨੂੰ ਕਹੋ ਕਿ ਉਹ ਫੀਲਡ ਦੇ ਵਿੱਚ ਜਾਣ ਲੋਕ ਜਿਹੜੇ ਦਫ਼ਤਰਾਂ ਦੇ ਵਿੱਚ ਆਂਦੇ ਨੇ ਉਹਨਾਂ ਦਾ ਸਮੇਂ ਸਿਰ ਤੇ ਬਿਨਾ ਕਿਸੇ ਹਰਾਸਮੈਂਟ ਦੇ ਬਿਨਾ ਕਿਸੇ ਕ腐ਸ਼ਨ ਤੇ ਉਹਨਾਂ ਨੂੰ ਸਰਕਾਰ ਆਪਣੀਆਂ ਸੇਵਾਵਾਂ ਉਪਲਬਧ ਕਰਾਉਂਦੀ ਹੈ